ਸੋ ਅੱਜ ਜਾਗਦੇ ਰਹਿਣਾ ਸਾਰਿਆਂ ਨੇ ਰਿਸੀਵ ਕਰਨਾ ਆਪਣੀਆਂ ਬਰਕਤਾਂ ਨੂੰ ਤੇ ਅਗਲੇ ਹਫ਼ਤੇ ਆਉਣਾ ਵੱਡੀਆਂ ਗਵਾਹੀਆਂ ਦੇ ਨਾਲ ਅਮਨ ਅਮਨ ਥੈਂਕ ਯੂ ਜੀਸਸ ਥੈਂਕ ਯੂ ਫਾਦਰ ਪ੍ਰਭੂ ਦੀ ਬਹੁਤ ਵੜੀ ਆਈ ਹੋਵੇ ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਹੈ ਚਾਉਣਾ ਹੈ ਹalleluyah ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਹੈ ਕਿ ਸਾਡਾ ਪਰਿਵਾਰ ਜਿਹੜਾ ਹੈ ਉਹ ਵੀ ਬਚਾਇਆ ਜਾਵੇ ਕੀ ਅਸੀਂ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੇ ਹਾਂ ਕਿ ਉਹ ਬਚਾਇਆ ਜਾਵੇ ਤਾਂ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ ਆਮੇਨ ਬਹੁਤ ਸਾਰੇ ਲੋਕਾਂ ਦੇ ਜੀਵਨ ਦੀ ਇਹ ਗਵਾਹੀ ਹੈ ਕਿ ਉਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਇੱਕ ਨੇ ਆਉਣਾ ਸ਼ੁਰੂ ਕੀਤਾ ਅਰ ਉਹ ਪ੍ਰਭੂ ਦੇ ਨਾਲ ਚੱਲਦੇ ਰਹੇ ਪ੍ਰਾਰਥਨਾ ਕਰਦੇ ਰਹੇ ਅਰ ਪਰਮੇਸ਼ਵਰ ਨੇ ਸਾਰੇ ਪਰਿਵਾਰ ਨੂੰ ਚੁਣ ਲਿਆ ਤੇ ਹੁਣ ਉਹਨਾਂ ਦਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਮਹਿਮਾ ਕਰਦਾ ਆ ਇਹ ਬਹੁਤ ਸਾਰੇ ਭੈਣਾ ਭਰਾਵਾਂ ਦੇ ਜੀਵਨ ਦੀ ਗਵਾਹੀ ਆ ਅਰ ਇਸੇ ਦੇ ਨਾਲ ਹੀ ਕੁਝ ਐਹੋ ਜੇ ਭੈਣ ਭਰਾ ਵੀ ਆ ਜਿਹੜੇ ਬਹੁਤ ਲੰਮੇ ਸਿਰ ਤੋਂ ਲੰਮੇ ਚਿਹਰ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਰਹੇ ਆ ਬਹੁਤ ਸਾਲ ਹੋ ਗਏ ਆ ਬਹੁਤ ਸਮੇਂ ਹੋ ਗਏ ਪਰ ਅਜੇ ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਚੱਲਣਾ ਸ਼ੁਰੂ ਨਹੀਂ ਹੋਇਆ ਤਾਂ ਮੇਰੀ ਸਮਝ ਵਿੱਚ ਹੀ ਹੁੰਦਾ ਆ ਕਿ ਕਿਤੇ ਨਾ ਕਿਤੇ ਅਸੀਂ ਗਲਤ ਆ ਕਿਉਂਕਿ ਪਰਮੇਸ਼ਵਰ ਸਮਰਥਿਆ ਪ੍ਰਭੂ ਦੀ ਹਜ਼ੂਰੀ ਤੋਂ ਸਾਕੋਸ਼ ਪਹਿਲਾਂ ਹੀ ਪੂਰਾ ਹੋ ਚੁੱਕਾ ਆ ਉਸ ਪੂਰੇ ਹੋਏ ਨੂੰ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਨਾ ਇਹ ਸਾਡੇ ਤੇ ਨਿਰਪਰ ਕਰਦਾ ਆ ਤਾਂ ਇਸ ਲਈ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਵਰ ਦਾ ਵਚਨ ਸਾਡੀ ਕਿਵੇਂ ਅਗਵਾਈ ਕਰਦਾ ਆ ਅੱਜ ਆਪਾਂ ਦੇਖੀਏ ਰਸੂਲਾਂ ਦੇ ਕੰਮ ਉਦਾ 16 ਅਧਿਆਇ ਤੇ ਉਹਦੀ 31 ਨੰਬਰ ਆਇਤ ਇੱਥੇ ਲਿਖਿਆ ਉਹਨਾਂ ਆਖਿਆ ਪ੍ਰਭੂ ਯੇਸ਼ੂ ਉੱਤੇ ਨੇਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ ਹallelujah ਜਦੋਂ ਪੌਲਸ ਤੇ ਸਿਲਾਸ ਜੇਲ੍ਹ ਵਿੱਚ ਸੀ ਭਜਨ ਗਾਉਂਦੇ ਸੀ ਅੱਧੀ ਰਾਤ ਨੂੰ ਪ੍ਰਾਰਥਨਾ ਕਰਦੇ ਸੀ ਜੇਲ੍ਹ ਦੇ ਦਰਵਾਜ਼ੇ ਖੁੱਲ ਗਏ ਤੇ ਜਿਹੜਾ ਕੈਦਖਾਨੇ ਦਾ ਦਰੋਗਾ ਸੀਗਾ ਜਦੋਂ ਜਾਗਿਆ ਤੇ ਉਹਨੇ ਦੇਖਿਆ ਵੀ ਜੇਲ੍ਹ ਦੇ ਤਾਂ ਦਰਵਾਜ਼ੇ ਖੁੱਲੇ ਆ ਕੈਦੀ ਭੱਜ ਗਏ ਹੋਣੇ ਆ ਤੇ ਉਹ ਆਪਣੀ ਤਲਵਾਰ ਕੱਢ ਕੇ ਆਪਣੇ ਆਪ ਨੂੰ ਮਾਰ ਲੈਣ ਲੱਗਾ ਸੀਗਾ ਜਦੋਂ ਪੌਲਸ ਨੇ ਉਹਨੂੰ ਦੇਖਿਆ ਤੇ ਉਹਨੇ ਉੱਚੀ ਆਵਾਜ਼ ਦਿੱਤੀ ਪੌਲਸ ਨੇ ਉਹਨੇ ਕਿਹਾ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹਤਾ ਉਹ ਦਰਵਾਜ਼ੇ ਪਰਮੇਸ਼ਵਰ ਨੇ ਸਿਰਫ ਜੇਲ੍ਹ ਦੇ ਨਹੀਂ ਖੋਲੇ ਸੀਗੇ ਪਰ ਜਿਹੜਾ ਦਰੋਗਾ ਸੀ ਉਹਦੇ ਜੀਵਨ ਦੇ ਵਿੱਚ ਆਸ਼ੀਸ਼ ਆ ਜਾਏ ਪਰਮੇਸ਼ਰ ਨੇ ਇਸ ਲਈ ਉਹਦੇ ਜੀਵਨ ਦੇ ਆਤਮਿਕ ਦਰਵਾਜ਼ੇ ਵੀ ਖੋਲ ਦਿੱਤੇ ਸੀ ਹallelujah ਤੇ ਜਦੋਂ ਉਹਨੇ ਦੇਖਿਆ ਵੀ ਸਾਰੇ ਇੱਥੇ ਹੀ ਆ ਦੀਵਾ ਮਗਾ ਕੇ ਅੰਦਰ ਨੂੰ ਦੌੜਿਆ ਆ ਜੋ ਉਹਨਾਂ ਦੇ ਪ੍ਰਭੂ ਦੇ ਚੇਲਿਆਂ ਦੇ ਪੈਰਾਂ ਦੇ ਵਿੱਚ ਡਿੱਗਿਆ ਆ ਤੇ ਉਹਨਾਂ ਨੇ ਬਾਹਰ ਲਿਆ ਕੇ ਕਿਹਾ ਉਹਨਾਂ ਨੂੰ ਲੈ ਆਇਆ ਬਾਹਰ ਕਹਿੰਦਾ ਉਹਨਾਂ ਨੂੰ ਕਿਉਂਕਿ ਉਹਨੇ ਦੇਖਿਆ ਕਿ ਮੈਂ ਤਾਂ ਦਰਵਾਜ਼ੇ ਖੋਲੇ ਨਹੀਂ ਪਰ ਇਹ ਰਾਤਾਂ ਨੂੰ ਭਜਨ ਕੀਰਤਨ ਗਾਉਂਦੇ ਆਪਣੇ ਪਰਮੇਸ਼ਵਰ ਦੀ ਵਡਿਆਈ ਕਰਦੇ ਆ ਤੇ ਐਡੇ ਵੱਡੇ ਚਮਤਕਾਰ ਕਿ ਇਹਨਾਂ ਦੇ ਲਈ ਪਰਮੇਸ਼ਵਰ ਨੇ ਜੇਲ੍ਹ ਦੇ ਦਰਵਾਜ਼ੇ ਹੀ ਖੋਲ ਦਿੱਤੇ ਤੇ ਉਹਨਾਂ ਦੇ ਪੈਰਾਂ 'ਚ ਡੇਗ ਗਿਆ ਆ ਤੇ ਉਹਨਾਂ ਨੂੰ ਬਾਹਰ ਲੈ ਕੇ ਆਇਆ ਤੇ ਕਹਿੰਦਾ ਮਹਾਪੁਰਖੋ ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਆ ਇਹ ਕੋਈ ਸੁਧਾਰਨ ਮਨੁੱਖ ਨਹੀਂ ਆ ਇਹਨਾਂ ਦੇ ਜੀਵਨ ਵਿੱਚ ਜੋ ਸਮਰਥਿਆ ਉਹ ਸੁਧਾਰਨ ਨਹੀਂ ਆ ਇਹ ਪਰਮੇਸ਼ਵਰ ਦੇ ਖਾਸ ਲੋਕੀ ਆ ਜਿਨ੍ਹਾਂ ਦੇ ਲਈ ਪਰਮੇਸ਼ਵਰ ਨੇ ਅਦਭੁਤ ਕੰਮ ਕੀਤਾ ਤੇ ਹੁਣ ਉਹ ਚਾਹੁੰਦਾ ਹੈ ਕਿ ਉਹਦੇ ਜੀਵਨ ਦੇ ਵਿੱਚ ਵੀ ਉਹ ਸੁਪਰਨੈਚੁਰਲ ਪਾਵਰਫੁਲ ਐਨੋਇੰਟਿੰਗ ਜਿਹੜੀ ਆ ਉਹ ਆਏ ਜੋ ਪੁੱਛ ਰਿਹਾ ਹੈ ਕਿ ਮੈਂ ਇਹੋ ਜਿਹਾ ਕੀ ਕਰਾਂ ਉਹਨਾਂ ਆਖਿਆ ਪ੍ਰਭੂ ਯਿਸੂ ਉੱਤੇ ਨੇਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ ਹਾਲੇਲੂਇਆ ਤਾਂ ਉਹਨਾਂ ਉਸਨੋ ਤੇ ਉਹਨਾਂ ਸਭਨਾਂ ਨੂੰ ਜਿਹੜੇ ਉਸ ਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ ਤਾਂ ਉਹਨਾਂ ਨੇ ਉਹਨੂੰ ਸਹੀ ਰਾਹ ਦੱਸਿਆ ਕਿ ਪ੍ਰਭੂ ਤੇ ਨੇਚਾ ਕਰ ਤੇ ਪ੍ਰਭੂ ਤੇ ਨੇਚਾ ਕਰਨ ਦੇ ਨਾਲ ਸਿਰਫ ਤੂੰ ਹੀ ਨਹੀਂ ਬਚਾਇਆ ਜਾਊਗਾ ਤੇਰਾ ਘਰਾਣਾ ਵੀ ਬਚਾਇਆ ਜਾਊਗਾ ਉਹਨੇ ਇਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਇਹੋ ਜਿਹਾ ਕੋਸ਼ ਦੱਸੋ ਜਿਹਦੇ ਨਾਲ ਮੈਂ ਬਚਾਇਆ ਜਾਵਾਂ ਮੇਰਾ ਪਰਿਵਾਰ ਬਚਾਇਆ ਜਾਵੇ ਪਰ ਕਿੰਨਾ ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ ਜਦੋਂ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ ਤਾਂ ਆਪਾਂ ਸਿਰਫ ਆਪਣੀ ਚੰਗਿਆਈ ਦੇ ਲਈ ਆਉਨੇ ਆ ਜਦੋਂ ਨਵੇਂ-ਨਵੇਂ ਆਉਂਦੇ ਆ ਉਦੋਂ ਸਿਰਫ ਸਾਡੀ ਕਾਮਨਾ ਸਾਡੀ ਇੱਛਾ ਸਾਡੀ ਦੌੜ ਚੰਗੇ ਆਈ ਪ੍ਰਾਪਤ ਕਰਨ ਦੀ ਹੁੰਦੀ ਕੋਈ ਮੁਕਦਮੇ ਚਾਹ ਤਾਂ ਉਹਦੀ ਇੱਛਾ ਕੋਈ ਉਧਾਰ ਪਾਉਣਾ ਮੁਕਤੀ ਪਾਉਣਾ ਨਹੀਂ ਹੁੰਦੀ ਉਸੇ ਨੇ ਉਹਦੀ ਇੱਛਾ ਹੈ ਕਿ ਮੈਂ ਜੇ ਇਸ ਸਮੱਸਿਆ ਵਿੱਚ ਫਸਿਆ ਹਾਂ ਚਾਹੇ ਉਹ ਜੇਲ੍ਹ ਆ ਮੁਕਦਮਾ ਆ ਬਿਮਾਰੀ ਆ ਲੜਾਈ ਝਗੜਾ ਨਸ਼ਾ ਜੋ ਵੀ ਆ ਮੈਂ ਬਸ ਇਹਦੇ ਤੋਂ ਛੁੱਟ ਜਾਵਾਂ ਦੈਟਸ ਇਟ ਅਰ ਜਦੋਂ ਉਹ ਪਰਮੇਸ਼ਵਰ ਦੇ ਵਿੱਚ ਚੱਲਣਾ ਸ਼ੁਰੂ ਕਰਦਾ ਆ ਤਾਂ ਦੇਖਦਾ ਆ ਆਪਣੇ ਜੀਵਨ ਦੇ ਵਿੱਚ ਆਏ ਹੋਏ ਬਦਲਾਵ ਨੂੰ ਅਰ ਜਦੋਂ ਕਿਸੇ ਦੇ ਜੀਵਨ ਦੇ ਵਿੱਚ ਬਦਲਾਅ ਆਉਂਦਾ ਉਹਦਾ ਪਰਿਵਾਰ ਉਸ ਬਦਲਾਅ ਨੂੰ ਦੇਖਦਾ ਤੇ ਹੌਲੀ-ਹੌਲੀ ਉਹਦਾ ਜਿਹੜਾ ਪਰਿਵਾਰ ਆ ਉਹਦੇ ਜੀਵਨ ਦੇ ਵਿੱਚ ਵੀ ਪਰਮੇਸ਼ਵਰ ਦਾ ਉਧਾਰ ਜਿਹੜਾ ਆ ਉਹ ਐਂਟਰ ਕਰ ਜਾਂਦਾ ਸਲਵੇਸ਼ਨ ਐਂਟਰ ਕਰ ਜਾਂਦੀ ਆ ਤੇ ਉਹਦਾ ਪਰਿਵਾਰ ਵੀ ਬਚਾਇਆ ਜਾਂਦਾ ਆ ਫਿਰ ਸਿਰਫ ਇੱਕ ਰੋਗੀ ਨਹੀਂ ਚੰਗਾ ਹੁੰਦਾ ਸਗੋਂ ਉਹਦਾ ਸਾਰਾ ਘਰਾਣਾ ਹੀ ਚੰਗਾ ਹੋ ਜਾਂਦਾ ਆ ਤੁਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰ ਕੇ ਦੇਖ ਲਿਓ ਜਦੋਂ ਤੁਸੀਂ ਆਏ ਸੀ ਤੁਸੀਂ ਮੁਕਤੀ ਪਾਉਣ ਲਈ ਨਹੀਂ ਆਏ ਸੀ ਸਾਡੀ ਆਉਣ ਦੀ ਵਜ੍ਹਾ ਕੁਝ ਹੋਰ ਸੀ ਅਰ ਜਿਸ ਵਜ੍ਹਾ ਦੇ ਨਾਲ ਆਏ ਸੀ ਉਹ ਵਜ੍ਹਾ ਤਾਂ ਕਦੋਂ ਦੀ ਪੂਰੀ ਹੋ ਚੁੱਕੀ ਪਰ ਅੱਜ ਵੀ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਅੱਜ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਹੋਣ ਦੀ ਵਜ੍ਹਾ ਕੀ ਆ ਉਹ ਮੁਕਤੀ ਜੋ ਪਰਮੇਸ਼ਵਰ ਤੋਂ ਪ੍ਰਾਪਤ ਹੋਈ ਆ ਹallelujah ਉਹ ਬੰਧਨ ਜਿਹੜੇ ਸਾਡੇ ਆਤਮਾ ਤੋਂ ਉਹਨੇ ਤੋੜ ਦਿੱਤੇ ਆ ਇਸ ਲਈ ਅੱਜ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਆ ਤੇ ਵਚਨ ਦੇ ਵਿੱਚ ਲਿਖਿਆ ਕਿੰਨਾ ਤਾਂ ਉਹਨਾਂ ਉਸ ਨੂੰ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਉਸ ਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ ਅਤੇ ਰਾਤ ਦੀ ਉਸੇ ਘੜੀ ਉਸ ਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਜ਼ਖਮ ਧੋਤੇ ਔਰ ਉਸ ਨੇ ਔਰ ਉਸ ਦੇ ਸਾਰੇ ਘਰਦਿਆਂ ਨੇ ਉਸੇ ਵੇਲੇ ਬਪਤਿਸਮਾ ਲਿਆ ਹallelujah ਜਦੋਂ ਉਹਨਾਂ ਨੇ ਬਚਨ ਸੁਣਾਇਆ ਸਾਰੇ ਪਰਿਵਾਰ ਨੇ ਉਦ ਰੋਗੇ ਦੇ ਪਰਿਵਾਰ ਨੇ ਸਾਰਿਆਂ ਨੇ ਨਿੱਕਿਆਂ ਵੱਡਿਆਂ ਨੇ ਬਚਨ ਸੁਣਿਆ ਤੇ ਹੁਣ ਉਹਨਾਂ ਨੂੰ ਪਹਿਲਾਂ ਜੇਲ੍ਹ ਵਿੱਚ ਪਾਇਆ ਸੀ ਇਸ ਲਈ ਉਹ ਜ਼ਖਮੀ ਸੀਗੇ ਲਿਬੜੇ-ਦਿਬੜੇ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਜ਼ਖਮ ਧੋਤੇ ਉਹਨਾਂ ਨੂੰ ਕਲੀਨ ਕੀਤਾ ਔਰ ਜਦੋਂ ਉਹਨਾਂ ਨੇ ਵਚਨ ਸੁਣਾਇਆ ਸੀ ਉਸ ਵਚਨ ਨੂੰ ਆਪਣੇ ਦਿਲ ਵਿੱਚ ਵਸਾਇਆ ਤਾਂ ਉਦੋਂ ਹੀ ਬਪਤਿਸਮਾ ਲੈਣ ਲਈ ਤਿਆਰ ਹੋ ਗਏ ਤੇ ਰਾਤ ਦੀ ਉਸੇ ਘੜੀ ਉਹਨਾਂ ਨੂੰ ਬਪਤਿਸਮਾ ਦਿੱਤਾ ਗਿਆ ਹallelujah ਬਹੁਤ ਸਾਰੇ ਬੰਦੇ ਪ੍ਰਾ ਸਹੀ ਸਮੇ ਨੂੰ ਗਵਾ ਦਿੰਦੇ ਆ ਹਰ ਕੰਮ ਦਾ ਇੱਕ ਵੇਲਾ ਆ ਤੁਸੀਂ ਦੇਖਿਓ ਤੁਹਾਡੀ ਨਾਰਮਲ ਲਾਈਫ ਦੇ ਵਿੱਚ ਵੀ ਰੋਜ਼ਮਰੈਜ਼ੀ ਜ਼ਿੰਦਗੀ ਦੇ ਵਿੱਚ ਵੀ ਕਈ ਵਾਰੀ ਇਦਾਂ ਹੁੰਦਾ ਆ ਕਿ ਤੁਸੀਂ ਕੋਈ ਕੰਮ ਕਰਨ ਦੇ ਲਈ ਇੱਕਦਮ ਤਿਆਰ ਹੋ ਜੰਨੇ ਆ ਪੂਰੀ ਤਰ੍ਹਾਂ ਨਾਲ ਫਿਰ ਤੁਸੀਂ ਉਹਦੇ ਬਾਰੇ ਚ ਸੋਚਣਾ ਸ਼ੁਰੂ ਕਰਦੇ ਆਂ ਔਰ ਫਿਰ ਸੋਚਦੇ ਆਂ ਚੱਲ ਅੱਜ ਨਹੀਂ ਕੱਲ ਨੂੰ ਕਰਾਂਗੇ ਕੱਲ ਨੂੰ ਜਾਵਾਂਗੇ ਤੁਸੀਂ ਉਹਨੂੰ ਟਾਲ ਦਿੰਦੇ ਆ ਉਸ ਟਾਈਮ ਤੋਂ ਔਰ ਹੁੰਦਾ ਕੀ ਆ ਕਿ ਉਹ ਫਿਰ ਕਰ ਹੀ ਨਹੀਂ ਹੁੰਦਾ ਉਹ ਟਾਲੀ ਜਾਂਦਾ ਆ ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਮੁਕਤੀ ਦੇ ਪ੍ਰਚਾਰ ਨੂੰ ਸੁਣਦੇ ਆ ਖੁਸ਼ਖਬਰੀ ਦੇ ਪ੍ਰਚਾਰ ਨੂੰ ਸੁਣਦੇ ਆ ਗਵਾਹੀਆਂ ਨੂੰ ਸੁਣਦੇ ਆ ਪਰਮੇਸ਼ਵਰ ਦੇ ਸਮਰਥਿ ਕੰਮਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਦੇ ਆ ਵਚਨ ਨੂੰ ਸੁਣਦੇ ਆ ਪਰ ਉਹਨਾਂ ਦੇ ਦਿਲ ਤਿਆਰ ਹੋ ਜਾਂਦੇ ਆ ਮੈਂ ਵੀ ਪ੍ਰਾਰਥਨਾ ਕਰਿਆ ਕਰੂੰਗਾ ਜਿਵੇਂ ਇਨੀ ਰਾਤ ਨੂੰ ਪ੍ਰਾਰਥਨਾ ਸ਼ੁਰੂ ਕੀਤੀ ਸੋਮਵਾਰ ਤੇ ਮੰਗਲਵਾਰੀ ਗਵਾਈ ਬਣਗੀ ਮੈਂ ਵੀ ਅੱਜ ਹੀ ਜਾ ਕੇ ਪ੍ਰਾਰਥਨਾ ਸ਼ੁਰੂ ਕਰੂੰਗਾ ਮੇਰੇ ਵੀ ਜੀਵਨ ਦੇ ਵਿੱਚ ਕੰਮ ਹੋਊਗਾ ਉਹ ਤਿਆਰ ਹੋ ਗਏ ਪਰ ਉਹਨਾਂ ਨੇ ਜਾ ਕੇ ਅੱਜ ਤਾਂ ਥੱਕੇ ਆ ਕੱਲ ਤੋਂ ਸ਼ੁਰੂ ਕਰਾਂਗੇ ਕੱਲ ਨੂੰ ਫੇਰ ਕੁਝ ਹੋਰ ਚੱਲ ਅਗਲੇ ਹਫ਼ਤੇ ਸ਼ੁਰੂ ਕਰਾਂਗੇ ਇੱਦਣ ਨੂੰ ਕਰਾਂਗੇ ਉਹ ਮੂਰਤ ਨਿਕਲਦਾ ਹੀ ਨਹੀਂ ਜਿੱਦਣ ਤੁਸੀਂ ਸ਼ੁਰੂ ਕਰਨਾ ਰੋ ਗੱਲ ਬਣਦੀ ਨਹੀਂ ਜਿਹੜੀ ਤੁਸੀਂ ਚਾਹੁੰਦੇ ਆ ਇਸੇ ਤਰ੍ਹਾਂ ਹੀ ਬਹੁਤ ਵਰੀ ਤੁਹਾਡਾ ਮਨ ਬਪਤਿਸਮਾ ਲੈਣ ਲਈ ਤਿਆਰ ਹੁੰਦਾ ਕਿ ਮੈਂ ਵੀ ਬਪਤਿਸਮਾ ਲੈ ਲੈਣਾ ਈਸ਼ਵਰੀ ਜਦੋਂ ਬਪਤਿਸਮਾ ਹੋਏ ਮੈਂ ਲੈ ਲੈਣਾ ਬਪਤਿਸਮਾ ਫਿਰ ਤੁਸੀਂ ਆਉਂਦੇ ਆ ਉਹ ਮੈਂ ਤੇ ਨਾਲ ਕੱਪੜੇ ਲਿਆਉਣਾ ਹੀ ਭੁੱਲ ਗਿਆ ਚੱਲ ਕੋਈ ਨਹੀਂ ਪਾਸਟਰ ਜੀ ਹੁਣਾਂ ਨੇ ਕਿਹਾ ਬਪਤਿਸਮੇ ਦੇਣੇ ਬੰਦ ਕਰ ਦੇਣੇ ਆ ਆਉਂਦੇ ਆ ਅਤਵਾਰ ਨੂੰ ਲੈ ਲਾਂਗੇ ਆਉਂਦੇ ਮਹੀਨੇ ਨੂੰ ਲੈ ਲਾਂਗੇ ਤੇ ਅਜੇ ਤੱਕ ਉਹ ਐਤਵਾਰ ਉਹ ਮਹੀਨਾ ਆਇਆ ਹੀ ਨਹੀਂ ਜੇ ਇਸ ਦਿਨ ਤੁਸੀਂ ਬਪਤਿਸਮਾ ਲੈਣਾ ਹੈ ਰਾਈਟ ਟਾਈਮ ਨੂੰ ਸਕਿਪ ਕਰ ਦਿੰਨੇ ਹੋ ਇੱਥੇ ਅਸੀਂ ਦੇਖਿਆ ਲਿਖਿਆ ਉਸੇ ਘੜੀ ਕਰਦਿਆ ਨੇ ਉਸੇ ਵੇਲੇ ਬਪਤਿਸਮਾ ਲਿਆ ਸਾ ਅਗਰ ਤੁਸੀਂ ਰਾਈਟ ਟਾਈਮ ਨੂੰ ਨਹੀਂ ਸੰਭਾਲਿਆ ਸਮਾਂ ਮੁੜ ਕੇ ਜ਼ਿੰਦਗੀ ਵਿੱਚ ਨਹੀਂ ਆਉਂਦਾ ਜਿਹੜਾ ਇੱਕ ਵਾਰੀ ਬੀਤ ਗਿਆ ਉਹ ਬੀਤ ਗਿਆ ਸਮਾਂ ਕਦੀ ਵੀ ਵਾਪਸ ਨਹੀਂ ਆਉਂਦਾ ਸੋ ਅੱਜ ਉਹ ਸਮਾਇਆ ਜਿਸ ਸਮੇਂ ਵਿੱਚ ਤੁਸੀਂ ਬਪਤਿਸਮਾ ਲੈਣਾ ਹੈ ਕਿਉਂਕਿ ਇਹ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦਿੱਤਾ ਹੋਇਆ ਇੱਕ ਹੁਕਮ ਹੈ ਅਰੇ ਕੋਈ ਸਧਾਰਨ ਹੁਕਮ ਨਹੀਂ ਆ ਕਹਿੰਦਾ ਜਿਹੜਾ ਨੇਚਾ ਕਰੇ ਅਤੇ ਬਪਤਿਸਮਾ ਪਾਵੇ ਬਪਤਿਸਮਾ ਲਿਆ ਹੋਇਆ ਹੋਵੇ ਉਹਦੇ ਨਾਲ ਇਹ ਨਿਸ਼ਾਨ ਹੋਣਗੇ ਉਹ ਨਿਸ਼ਾਨ ਕਿਹੜੇ ਆ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ ਰੋਗੀਆ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ ਓ ਹੋਰ ਬੋਲੀਆਂ ਵਿੱਚ ਬੋਲਣਗੇ ਜੇ ਸੱਪਾਂ ਨੂੰ ਵੀ ਉਹ ਚੱਕੀ ਫਿਰੂਗੇ ਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤੇ ਉਹਨਾਂ ਦਾ ਕੋਈ ਵੀ ਵਿਗਾੜ ਨਹੀਂ ਹਾਊਗਾ ਕਿੰਨੀਆਂ ਬਲੇਸਿੰਗਸ ਆ ਵਿਸ਼ਵਾਸ ਕਰਨ ਦੀਆਂ ਤੇ ਬੈਪਟਾਈਜ਼ ਲੈਣ ਦੀਆਂ ਬਪਤਿਸਮਾ ਲੈਣ ਦੀਆਂ ਭਾਓ ਪਰਮੇਸ਼ਵਰ ਦਾ ਹੁਕਮ ਪੂਰਾ ਕਰਨ ਦੀਆਂ ਜ਼ਰੂਰੀ ਨਹੀਂ ਆ ਕੇ ਬਪਤਿਸਮਾ ਲੈ ਕੇ ਤੁਸੀਂ ਲੋਕਾਂ ਦੇ ਹੀ ਭੂਤ ਕੱਢਣੇ ਆ ਜੋ ਤੁਸੀਂ ਨਹੀਂ ਕੱਢਣਾ ਚਾਹੁੰਦੇ ਕੁਛ ਲੋਕੀ ਇਦਾਂ ਸੋਚਦੇ ਸਾਨੂੰ ਕੋਈ ਕੰਸਰਨ ਨਹੀਂ ਆ ਲੋਕਾਂ ਦੇ ਨਾਲ ਕੋਈ ਮਤਲਬ ਨਹੀਂ ਆ ਇਹ ਆਪਣੀਆਂ ਗਲਤੀਆਂ ਦੇ ਸ਼ਿਕਾਰ ਹੋਏ ਆ ਤੇ ਜਦੋਂ ਮੈਂ ਇਹ ਕੰਮ ਨਹੀਂ ਕਰਨਾ ਮੈਨੂੰ ਬਪਤਿਸਮਾ ਲੈਣ ਦੀ ਕੀ ਲੋੜ ਆ ਮੈਂ ਨਹੀਂ ਲੋਕਾਂ ਤੇ ਹੱਥ ਰੱਖਿਆ ਕਰਨੀ ਕੋਈ ਗੱਲ ਨਹੀਂ ਨਹੀਂ ਰੱਖਣੇ ਫੇ ਕੀ ਹੋਇਆ ਆਪਣੇ ਭੂਤ ਤਾਂ ਕੱਢ ਲਓ ਆਪਣੇ ਵੀ ਤਾਂ ਤਾਂ ਹੀ ਨਿਕਲਣਗੇ ਜੇ ਤੁਸੀਂ ਹੁਕਮਾਂ ਨੂੰ ਪੂਰਾ ਕਰੋਗੇ ਸਾਈਂ ਸਦਾ ਕਹਿੰਦੀ ਆ ਕਿ 24 ਘੰਟਿਆਂ ਦੇ ਵਿੱਚ ਇਨਸਾਨ ਦੇ ਮਾਈਂਡ ਦੇ ਅੰਦਰ 60000 ਦੇ ਨੇੜੇ ਤੇੜੇ ਵਿਚਾਰ ਆਉਂਦੇ ਆ ਤੁਸੀਂ ਸੋਚੋ ਹਜ਼ਾਰਾਂ ਵਿਚਾਰ 60000 ਦੇ ਅਬਾਊਟ 60000 ਥੌਂਡ ਥੌਟਸ ਇਨ 24 ਆਵਰਸ 24 ਘੰਟਿਆਂ ਦੇ ਵਿੱਚ 60000 ਵਿਚਾਰ ਬੇਸ਼ੱਕ ਗੂਗਲ ਕਰਕੇ ਦੇਖਿਓ ਤਾਂ ਤੁਸੀਂ ਸੋਚੋ 24000 ਵਿਚਾਰਾਂ ਦੇ ਵਿੱਚੋਂ ਚੰਗੇ ਵਿਚਾਰ ਕਿੰਨੇ ਆ ਮੋਸਟਲੀ ਈਵਲ ਥਾਟਸ ਹੁੰਦੇ ਆ ਉਨੇ ਮੈਨੂੰ ਆ ਗਿਆ ਸੀ ਉਹਨੇ ਮੈਨਾਂ ਇਦਾਂ ਕੀਤਾ ਸੀ ਮੈਨੂੰ ਇਦਾਂ ਕਹਿਣਾ ਚਾਹੀਦਾ ਸੀ ਮੈਂ ਇਦਾਂ ਕਰ ਦੇਣਾ ਸੀ ਜਦੋਂ ਮੈਨੂੰ ਮੌਕਾ ਮਿਲਿਆ ਮੈਂ ਇਦਾਂ ਕਰੂੰਗਾ ਮੈਂ ਇਹਨੂੰ ਛੱਡਣਾ ਨਹੀਂ ਜਿੱਥੇ ਟੱਕਰਿਆ ਇਦਾਂ ਇਹ ਸਭ ਕੀ ਆ ਵਿਚਾਰ ਚੱਲ ਰਹੇ ਅੰਦਰ ਮੈਂ ਪ੍ਰਾਤਮਾ ਕਰੂੰਗਾ ਮੈਂ ਗੀਤ ਗਾਉਂਗਾ ਮੈਂ ਇੱਕ ਨਵੀਂ ਸ਼ੁਰੂਆਤ ਕਰੂੰਗਾ ਮੈਂ ਸਭ ਨੂੰ ਮਾਫ ਕਰ ਦੂੰਗਾ ਇਹ ਤਾਂ ਹਜ਼ਾਰ ਵਿਚਾਰ ਹਜ਼ਾਰ ਵੀ ਨਹੀਂ ਹੋਣੇ ਇਦਾਂ ਦੇ ਵਿਚਾਰ ਇਹ ਤਾਂ 100 ਦੇ ਹੇਠਾਂ-ਹੇਠਾਂ ਹੀ ਖਤਮ ਬਾਕੀ ਦੇ ਸਾਰੇ ਤਾਂ ਠਾ ਠਾ ਕਰਨ ਵਾਲੇ ਆ ਤਾਂ ਜਿੰਨੇ ਵੀ ਗਲਤ ਵਿਚਾਰ ਉਹ ਕਿੱਥੋਂ ਆ ਰਹੇ ਗਲਤ ਸ਼ਕਤੀਆਂ ਤੋਂ ਗਲਤ એનર્ਜੀ ਤੋਂ ਗਲਤ ਸਪਿਰਿਟਸ ਤੋਂ ਅਰ ਜੇ ਤੁਸੀਂ ਪਰਮੇਸ਼ਵਰ ਉੱਤੇ ਵਿਸ਼ਵਾਸ ਰੱਖੋਗੇ ਅਰ ਉਹਦੇ ਹੁਕਮ ਦੇ ਅਨੁਸਾਰ ਤੁਸੀਂ ਉਹ ਕੰਮ ਕਰੋਗੇ ਜੋ ਪ੍ਰਭੂ ਨੇ ਕਿਹਾ ਅਰ ਵਿੱਚ ਸਹੀ ਸਾਬਤ ਹੋ ਸਕੋਗੇ ਤੁਸੀਂ ਇਹਨਾਂ ਵਿਚਾਰਾਂ ਨੂੰ ਕੰਟਰੋਲ ਕਰ ਸਕੋਗੇ ਅਰ वचन ਵਿੱਚ ਲਿਖਿਆ ਕਹਿੰਦਾ ਹਰੇਕ ਉਹ ਵਿਚਾਰ ਜੋ ਪਰਮੇਸ਼ਵਰ ਦੇ ਵਿਰੋਧ ਵਿੱਚ ਸਿਰ ਚੁੱਕਦਾ ਆ ਕਹਿੰਦਾ ਉਹਨੂੰ ਮੈਂ ਕਾਬੂ ਵਿੱਚ ਲਿਆਉਣਾ ਤੇ ਖਤਮ ਕਰਦਾ ਆਂ ਕੌਣ ਕਰੂਗਾ ਉਹਨੂੰ ਖਤਮ ਕਾਬੂ ਵਿੱਚ ਕੌਣ ਲਿਆਊਗਾ ਜਿਹਦਾ ਪ੍ਰੇਮ ਪਰਮੇਸ਼ਵਰ ਦੇ ਨਾਲ ਹੋਊਗਾ ਤੇ ਜਿਹਦਾ ਪ੍ਰੇਮ ਪਰਮੇਸ਼ਵਰ ਨਾਲ ਹੋਊਗਾ ਉਹਦੇ ਆਖੇ ਵੀ ਲੱਗੂਗਾ ਕਿਉਂਕਿ ਪ੍ਰੇਮ ਸਿਰਫ ਇਦਾਂ ਕਹਿਣ ਨਾਲ ਨਹੀਂ ਆ ਕਿ ਮੈਂ ਪ੍ਰਭੂ ਤੈਨੂੰ ਬਹੁਤ ਪਿਆਰ ਕਰਦਾ ਆਂ ਉਹ ਚੈੱਕ ਵੀ ਕਰ ਲੈਂਦਾ ਆ ਵੀ ਪਿਆਰ ਹੈਗਾ ਕਿ ਨਹੀਂ ਤਾਂ ਜਿਹੜਾ ਪਿਆਰ ਕਰਦਾ ਆ ਪ੍ਰਭੂ ਯਿਸੂ ਮਸੀਹ ਨੇ ਕਿਹਾ ਉਹ ਫਿਰ ਮੇਰੇ ਹੁਕਮਾਂ ਨੂੰ ਵੀ ਮੰਨਦਾ ਆ ਫਿਰ ਉਹ ਮੇਰੇ ਵਿੱਚ ਰਹਿੰਦਾ ਤੇ ਮੈਂ ਉਹਦੇ ਵਿੱਚ ਰਹਿਣਾ ਆ ਹਾਲੇਲੂਇਆ ਸੋ ਸਮਾਂ ਬਹੁਤ ਅਜੀਬ ਤਰ੍ਹਾਂ ਦਾ ਚੱਲ ਰਿਹਾ ਆ ਬਹੁਤ ਜ਼ਰੂਰੀ ਆ ਕਿ ਆਪਾਂ ਇਸ ਸਮੇਂ ਦਾ ਫਾਇਦਾ ਚੱਕ ਲਈਏ ਜਿੰਨਾ ਚੱਕ ਸਕਦੇ ਆ ਜਿੰਨਾ ਸਹੀ ਸਮਾਪਨ ਨੂੰ ਮਿਲਿਆ ਆ ਉਸ ਸਮੇਂ ਨੂੰ ਆਪਾਂ ਹੋਰ ਆਪਣੇ ਲਈ ਲਾਭਕਾਰੀ ਬਣਾ ਲਈਏ ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ ਦੁਬਾਰਾ ਪਰ ਅੱਜ ਤਾਂ ਹੈਗਾ ਤੇ ਜਿਨ੍ਹਾਂ ਦੇ ਬਪਟਿਸਮੇ ਨਹੀਂ ਹੋਏ ਜਿਨ੍ਹਾਂ ਦਾ ਮਨ کہہ ਰਿਹਾ ਆ ਤੱਕਾ ਨਹੀਂ ਆ ਕਿਸੇ ਨਾਲ ਜ਼ੋਰ ਅਸਰ ਵੀ ਨਹੀਂ ਆ ਪਰ ਜਿਨ੍ਹਾਂ ਦੇ ਅੰਦਰੋਂ ਆਵਾਜ਼ ਆ ਰਹੀ ਕਿ ਅੱਜ ਤੇਰਾ ਦੇਣ ਆ ਤੇਰੀ ਮੁਕਤੀ ਦਾ ਦੇਣਿਆ ਤੇਰੀ ਸਲਵੇਸ਼ਨ ਉਹ ਅੱਜ ਦੇ ਦਿਨ ਨੂੰ ਆਪਣਾ ਆਤਮਿਕ ਜਨਮ ਦਿਨ ਬਣਾਵੇਂ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਹallelujah ਗਰਮੀਆਂ ਨਹੀਂ ਵੀ ਕੱਪੜੇ ਨਾਲ ਲੈ ਕੇ ਆਏ ਫੇਕੀ ਹੋਇਆ ਸੁੱਕ ਜਾਣੇ ਕੋਈ ਪ੍ਰੋਬਲਮ ਨਹੀਂ ਸੋ ਕੋਈ ਛੋਟੀ ਜੀ ਚੀਜ਼ ਤੁਹਾਡੇ ਬਪਤਿਸਮਾ ਲੈਣ ਚ ਰੁਕਾਵਟ ਨਹੀਂ ਬਣ ਸਕਦੀ ਬਹੁਤ ਸਾਰੇ ਕੱਪੜਿਆਂ ਦਾ ਉੱਥੇ ਇੰਤਜ਼ਾਮ ਵੀ ਹੁੰਦਾ ਹੈ ਸੋ ਜ਼ਰੂਰੀ ਹੈ ਕਿ ਅਸੀਂ ਵਚਨ ਦੀ ਆਗਿਆਕਾਰੀ ਕਰੀਏ ਕਿਉਂਕਿ ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਦੇ ਹਾਂ ਅਸੀਂ ਵਚਨ ਦੀ ਬਰਕਤ ਨੂੰ ਵੀ ਪਾਉਂਦੇ ਹਾਂ ਅਰ ਬਪਤਿਸਮਾ ਲੈਣਾ ਕੋਈ ਧਰਮ ਬਦਲਣਾ ਨਹੀਂ ਹੁੰਦਾ ਕਈ ਇਹ ਹੀ ਆਪਣੇ ਮਨ ਵਿੱਚ ਭਰਮ ਰੱਖ ਕੇ ਬੈਠੇ ਆ ਆਪਣੇ ਨੌਜਵਾਨ ਬੱਚਿਆਂ ਨੂੰ ਬਪਤਿਸਮਾ ਨਹੀਂ ਲੈਣ ਦਿੰਦੇ ਜੇ ਤੈਨੂੰ ਬਪਤਿਸਮਾ ਦੇਤਾ ਤੇਰਾ ਬਿਆਹ ਨਾ ਹੋਇਆ 크ਰਿਸਚਨ ਫੈਮਿਲੀ ਦੇ ਵਿੱਚ ਰਿਕਾਵਟ ਪੈ ਜੂਗੀ ਅਗਲੇ ਕਹਿਣਗੇ ਨੇ ਬਪਤਿਸਮਾ ਲਿਆ ਇਹ ਉਹ ਜਦ ਤੁਸੀਂ ਸ਼ੁਰੂਆਤ 네ਗੇਟਿਵ ਕਰੋਗੇ ਗਲਤ ਸੋਚ ਕੇ ਕਰੋਗੇ ਤੁਸੀਂ ਪਹਿਲਾਂ ਹੀ ਸੋਚ ਰਹੇ ਹੋ ਕਿ ਜਿਹਨੇ ਬਪਤਿਸਮਾ ਲੈ ਲਿਆ ਤੈਨੂੰ ਚੰਗਾ ਜੀਵਨ ਸਾਥੀ ਨਹੀਂ ਮਿਲਣਾ ਤੇ ਫਿਰ ਤਾਂ ਇਦਾਂ ਹੀ ਹੋਣਾ ਕਿਉਂਕਿ ਤੁਸੀਂ ਉਸੇ ਚੀਜ਼ ਨੂੰ ਅਟਰੈਕਟ ਕਰਦੇ ਹੋ ਉਸੇ ਚੀਜ਼ ਨੂੰ ਆਪਣੇ ਵੱਲ ਖਿੱਚ ਰਹੇ ਹੋ ਤਾਂ ਕਿਉਂ ਨਹੀਂ ਤੁਸੀਂ ਚੰਗੀ ਸ਼ੁਰੂਆਤ ਕਰਦੇ ਬਪਤਿਸਮਾ ਲੈਣ ਦਾ ਮਤਲਬ ਇਹ ਪਾਪ ਵਿੱਚ ਗੁਨਾਹ ਵਿੱਚ ਬੁਰਾਈ ਵਿੱਚ ਮਰਨਾ ਜਿਹੜੇ ਤੁਹਾਡੇ ਉੱਤੇ ਜੱਤੀ ਪੁਸ਼ਤੀ ਸਰਾਪ ਤੁਰੇ ਆਉਂਦੇ ਆ ਬਹੁਤ ਧਿਆਨ ਨਾਲ ਸਮਝੋ ਜਿਹੜੇ ਸਰਾਪ ਕਈਆਂ ਦੇ ਪਰਿਵਾਰਾਂ ਵਿੱਚ ਸਰਾਪ ਆ ਤਲਾਕ ਹੋਈ ਜਾਂਦੇ ਆ ਕਈਆਂ ਦੇ ਪਰਿਵਾਰਾਂ ਵਿੱਚ ਸ਼ਰਾਬ ਪਿਆ ਬੱਚੇ ਪੈਦਾ ਹੁੰਦੇ ਆ ਤੇ ਮਾਰ ਜਾਂਦੇ ਦੋ ਦੋ ਤਿੰਨ ਤਿੰਨ ਬੱਚੇ ਮਾਰਦੇ ਫੇਰ ਜਾ ਕੇ ਕੋਈ ਬੱਚਾ ਬਚਦਾ ਆ ਕੋਈ ਪਰਿਵਾਰ ਉਹਨਾਂ ਦੇ ਮਿਰਗੀ ਪੈਂਦੀ ਆ ਪਰਿਵਾਰ ਦੇ ਕਿਸੇ ਨਾ ਕਿਸੇ ਜੀ ਨੂੰ ਜ਼ਰੂਰ ਹਰੇਕ ਜਿਹੜਾ ਵੀ ਅੰਸ਼ ਸ਼ੁਰੂ ਹੁੰਦਾ ਉਹਦੇ ਵਿੱਚ ਲਰਜਾਈ ਆ ਨਸ਼ੇ ਦੇ ਵਿੱਚ ਚਾਰ ਪੁਸ਼ਤਾ ਜਿਹੜੀਆਂ ਆ ਉਹ ਤੁਰ ਚੱਲੀਆਂ ਆ ਇਹ ਸਾਰੇ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਆ ਵੱਖਰੇ ਵੀ ਹੋ ਸਕਦੇ ਹੋਰ ਵੀ ਹੋ ਸਕਦੇ ਆ ਇਹ ਕਿਉਂ ਪੀੜ੍ਹੀ ਪੀੜ੍ਹੀ ਤੁਰੇ ਆਉਂਦੇ ਕਿਉਂਕਿ ਕਿ ਸਰਾਪ ਆ ਜਿਹੜਾ ਕਈ ਪੀੜ੍ਹੀਆਂ ਤੱਕ ਚੱਲ ਰਿਹਾ ਆ ਕਿਉਂਕਿ ਵਚਨ ਵਿੱਚ ਵੀ ਲਿਖਿਆ ਆ ਕਿ ਸੱਤਾ ਪੁਸ਼ਤਾ ਤੱਕ ਜਿਹੜਾ ਆ ਉਸਰਾਪ ਚੱਲਦਾ ਔਰ ਇਸੇ ਤਰ੍ਹਾਂ ਆਸ਼ੀਸ਼ ਵੀ ਜਿਹੜੀ ਆ ਤੁਹਾਡੀਆਂ ਅਗਲੀਆਂ ਪੀੜ੍ਹੀਆਂ ਤੱਕ ਚਲਦੀ ਆ ਟੁੱਟੂਗਾ ਕਿਵੇਂ ਜਦੋਂ ਤੁਹਾਡਾ ਘਰਾਣਾ ਬਦਲੂਗਾ ਅਰੇ ਘਰਾਣਾ ਕਿਵੇਂ ਤੁਸੀਂ ਆਪਣੇ ਪੇਰੈਂਟਸ ਨੂੰ ਚੇਂਜ ਨਹੀਂ ਕਰ ਸਕਦੇ ਤੁਸੀਂ ਆਪਣੇ ਫਰੈਂਡਸ ਚੇਂਜ ਕਰ ਸਕਦੇ ਆ ਤੁਸੀਂ ਜੌਬ ਚੇਂਜ ਕਰ ਸਕਦੇ ਤੁਸੀਂ ਆਪਣੀ ਬਿਜ਼ਨਸ ਚੇਂਜ ਕਰ ਸਕਦੇ ਆ ਪਰ ਤੁਸੀਂ ਆਪਣੇ ਮਾਤਾ ਪਿਤਾ ਨੂੰ ਨਹੀਂ ਬਦਲ ਸਕਦੇ ਉਹ ਤਾਂ ਤੁਹਾਡੇ ਉਹੀ ਰਹਿਣੇ ਆ ਇਹ ਤੁਹਾਡੇ ਕੋਲੇ অপਸ਼ਨ ਨਹੀਂ ਆ ਨਾ ਤੁਸੀਂ ਆਪਣੇ ਮਾਤਾ ਪਿਤਾ ਤੋਂ ਜੰਮੇ ਹੋਏ ਪਹਿਣਾ ਪਰਾਵਾਂ ਨੂੰ ਬਦਲ ਸਕਦੇ ਆ ਕਿਉਂਕਿ ਖੂਨ ਦੀ ਸਾਂਝ ਆ ਉਹਨਾਂ ਨੂੰ ਨਾਲ ਰੱਖਦਿਆਂ ਹੋਇਆਂ ਵੀ ਤੁਹਾਡਾ ਡੀਐਨਏ ਚੇਂਜ ਹੋ ਸਕਦਾ ਆ ਅਰੋ ਇੱਕੋ ਇੱਕ ਰਾਹ ਆ ਬਪਤਿਸਮਾ ਲੈ ਕੇ ਬਪਤਿਸਮਾ ਲੈਣ ਦੇ ਦੁਆਰਾ ਜਦੋਂ ਤੁਸੀਂ ਬਪਤਿਸਮਾ ਲੈਂਦੇ ਹੋ ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ ਜਦੋਂ ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ ਤਾਂ ਉਹ ਇਨਸਾਨ ਜਿਹੜਾ ਪਾਣੀ ਦੇ ਅੰਦਰ ਗਿਆ ਆਤਮਿਕ ਰੀਤੀ ਦੇ ਨਾਲ ਉਹ ਖਤਮ ਪੁਰਾਣੀ ਇਨਸਾਨੀਅਤ ਵਿੱਚ ਜੋ ਵੀ ਸਰਾਪ ਉਹਦੇ ਉੱਤੇ ਸੀ ਉਹ ਵੀ ਪਾਣੀ ਦੇ ਅੰਦਰ ਜਦੋਂ ਗਿਆ ਨਾਲ ਹੀ ਟੁੱਟ ਗਏ ਖਤਮ ਜੋ ਉਹਨੇ ਵਾਦੇ ਕੀਤੇ ਸੀ ਮੈਂ ਸੁਖਣਾ ਫਲਾਣੇ ਤਾਂ ਦਊਂਗਾ ਬਲੀ ਚੜਾਉਂਗਾ ਕੁੱਕੜ ਬੱਕਰਾ ਜਾਂ ਕੋਈ ਸੋਨੇ ਦੀ ਚੀਜ਼ ਬਣਾ ਕੇ ਕਿਤੇ ਚੜਾਉਂਗਾ ਕਿਸੇ ਦਾ ਜੋ ਵੀ ਉਹਨੇ ਸਪਿਰਚੁਅਲ ਰੈਲਮ ਦੇ ਵਿੱਚ ਜੋ ਉਹਦੇ ਪ੍ਰੋਮਿਸਸਿਸ ਸੀਗੇ ਜਦੋਂ ਪਾਣੀ ਦੇ ਅੰਦਰ ਗਿਆ ਉਹ ਸਾਰੀਆਂ ਚੀਜ਼ਾਂ ਟੁੱਟ ਗਈਆਂ ਖਤਮ ਹੋ ਗਈਆਂ ਉਹਦੇ ਨਾਲ ਕਿਉਂਕਿ ਹੁਣ ਉਹ ਇਨਸਾਨ ਮਰ ਚੁੱਕਿਆ ਅਰ ਜਦੋਂ ਪਾਣੀ ਦੇ ਵਿੱਚੋਂ ਉਹ ਨਹੀਂ ਬਾਹਰ ਆਉਣਾ ਆ ਕੰਪਲੀਟਲੀ ਇੱਕ ਨਵਾਂ ਇਨਸਾਨ ਜਿਹੜਾ ਆਤਮਾ ਤੋਂ ਜੰਮਿਆ ਪਰਮਾਤਮਾ ਦਾ ਪੁੱਤਰ ਬਣ ਗਿਆ ਆ ਹਾਲੇਲੂਇਆ ਹallelujah ਹੁਣ ਉਹਦੇ ਉੱਤੇ ਜਿਹੜੇ ਪੀੜ੍ਹੀਓ ਪੀੜ੍ਹੀ ਸਰਾਪ ਤੁਰੇ ਆਉਂਦੇ ਸੀ ਚਾਹੇ ਨਸ਼ੇ ਦੇ ਤਲਾਕ ਦੇ ਮੌਤ ਦੇ ਮਿਰਗੀ ਦੇ ਗਰੀਬੀ ਦੇ ਉਹ ਸਾਰੇ ਸਰਾਪਾਂ ਦਾ ਕੋਈ ਅਧਿਕਾਰ ਨਹੀਂ ਆ ਜਾਦੂ ਟੋਣੇ ਦਾ ਹੁਣ ਉਹਦੇ ਉੱਤੇ ਕੋਈ ਅਧਿਕਾਰ ਨਹੀਂ ਆ ਕਿਉਂਕਿ ਉਹ ਉਸ ਪੀੜ੍ਹੀ ਦੇ ਨਾਲੋਂ ਉਹਦੀਆਂ ਕਾਰਡਸ ਕੱਟੀਆਂ ਗਈਆਂ ਉਹਦਾ ਡੀਐਨਏ ਟੁੱਟ ਗਿਆ ਹੁਣ ਉਹਦਾ 나ੜੂ ਕੇਦੇ ਨਾਲ ਜੁੜ ਗਿਆ ਆ ਪਰਮੇਸ਼ਵਰ ਦੇ ਨਾਮ ਹallelujah ਹੁਣ ਉਹ ਪਰਮੇਸ਼ਵਰ ਦਾ ਬੇਟਾ ਬਣ ਗਿਆ ਹੁਣ ਉਹ ਪਰਮੇਸ਼ਵਰ ਦੀ ਬੇਟੀ ਬਣ ਗਿਆ ਇਸ ਲਈ ਹੁਣ ਉਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀ ਉਹ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੀਆਂ ਦੇਖੋ ਕਿੰਨਾ ਵੱਡਾ ਬੈਨੀਫਿਟ ਆ ਹੁਣ ਉਹਦੇ ਕੋਲੇ ਚਾਨਸਿਆ ਕਿਉਂ ਜਿੰਨਾ ਗਰੋ ਕਰ ਸਕਦਾ ਆ ਆਤਮਾ ਦੇ ਵਿੱਚ ਉਹ ਉਨਾ ਹੀ ਅੱਗੇ ਵੱਧ ਸਕਦਾ ਆ ਜਿੰਨੀ ਮਿਹਨਤ ਕਰੂਗਾ ਉਹ ਵਚਨ ਵਿੱਚ ਵਧਣ ਦੀ ਵਚਨ ਤੇ ਚੱਲਣ ਦੀ ਉਹ ਬਹੁਤ इजीली ਚੱਲ ਸਕਦਾ ਕਿਉਂਕਿ ਉਹ ਡੋਰਾ ਜਿਹੜੀਆਂ ਪਿੱਛੇ ਨੂੰ ਖਿੱਚਣ ਵਾਲੀਆਂ ਸੀਗੀਆਂ ਉਹ ਟੁੱਟ ਚੁੱਕੀਆਂ ਹੁਣ ਉਹ ਵਾਦੇ ਜਿਹੜੇ ਕਿਸੇ ਹੋਰ ਸ਼ਕਤੀ ਦੇ ਨਾਲ ਉਹਨੇ ਕੀਤੀ ਸੀ ਹੁਣ ਉਹ ਵਾਅਦਿਆਂ ਦਾ ਦੇਣਦਾਰ ਨਹੀਂ ਆ ਇਸ ਲਈ ਉਹ ਸ਼ਕਤੀਆਂ ਵੀ ਉਹਨੂੰ ਘੇਰਾ ਨਹੀਂ ਪਾ ਸਕਦੀਆਂ ਪਰ ਬਪਤਿਸਮਾ ਲੈ ਕੇ ਸੁਧਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਆ ਪੁਰਾਣੀਆਂ ਚੀਜ਼ਾਂ ਤਾਂ ਖਤਮ ਹੋ ਗਈਆਂ ਪਰ ਜੇ ਤੁਸੀਂ ਨਵਾਂ ਜੀਵਨ ਨਾ ਜੀਏ ਇਹ ਫੇ ਤੁਹਾਡੇ ਹੱਥ ਦੇ ਵਿੱਚ ਆ ਇਹਦੇ ਲਈ ਕਿਸੇ ਨੇ ਜ਼ੋਰ ਨਹੀਂ ਲਾਉਣਾ ਤੁਸੀਂ ਆਪ ਮਿਹਨਤ ਕਰਨੀ ਆ ਤੇ ਮੈਂ ਯਕੀਨ ਕਰਦੀ ਆ ਕਿ ਬਹੁਤ ਸਾਰਿਆਂ ਦੇ ਮਨ ਦੇ ਅੰਦਰ ਅੱਜ ਬਪਤਿਸਮਾ ਲੈਣ ਦੀ ਜਗਿਆਸਾ ਪੈਦਾ ਹੋ ਚੁੱਕੀ ਅਰ ਅੱਜ ਬਹੁਤ ਸਾਰੇ ਮੇਰੇ ਭੈਣ ਭਰਾ ਪਰਮੇਸ਼ਵਰ ਦੇ ਇਸ ਹੁਕਮ ਨੂੰ ਪੂਰਾ ਕਰਨਗੇ ਔਰ ਉਹਦੀ ਠਹਿرائی ਹੋਈ ਨਵੀਂ ਇਨਸਾਨੀਅਤ ਨੂੰ ਅਪਣਾਉਣਗੇ ਔਰ ਉਹਦੀ ਮਹਿਮਾ ਦੇ ਪਾਤਰ ਬਣ ਜਾਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਅਮੇਨ